Punjab ਦੇ ਵਿੱਚ ਭਾਵੇਂ ਸੱਤਾ ਪਰਿਵਰਤਨ ਹੋ ਚੁੱਕਿਆ ਹੈ, ਪਰ ਅਜੇ ਵੀ Punjab ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਬਰਕਰਾਰ ਨੇ। ਸਿੱਖਿਆ ਖੇਤਰ ਦੇ ਵਿੱਚ ਜਿੱਥੇ ਸਰਕਾਰੀ ਸਕੂਲ ਅਧਿਆਪਕਾਂ ਤੇ ਫੰਡਾਂ ਦੀ ਘਾਟ ਕਾਰਨ ਬੰਦ ਹੋਣ ਕਿਨਾਰੇ ਪਏ ਨੇ, ਦੂਜੇ ਪਾਸੇ ਪਿਛਲੇ ਛੇ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਦੇ ਕਾਰਨ ਰੋਸ ਵਜੋਂ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਦੇ ਸਰਵ ਸਿੱਖਿਆ ਅਭਿਆਨ ਰਮਸਾ ਅਧਿਆਪਕਾਂ ਦੇ ਵੱਲੋਂ ਅੱਜ ਸਿੱਖਿਆ ਮੰਤਰੀ ਅਰੁਣਾ ਚੌਧਰੀ ਦੇ ਹਲਕੇ ਦੀਨਾਨਗਰ ਅੰਦਰ ਖਾਲੀ ਥਾਲੀਆਂ ਖੜਕਾ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਤੋਂ ਉਪਰੰਤ ਉਹਨਾਂ ਸਿੱਖਿਆ ਮੰਤਰੀ ਦੀ ਕੋਠੀ ਮੂਹਰੇ ਰੋਸ ਮੁਜ਼ਾਹਰਾ ਕੀਤਾ। ਦੀਨਾਨਗਰ ਬਾਜ਼ਾਰ ਤੋਂ ਰੇਲਵੇ ਸਟੇਸ਼ਨ ਅਤੇ ਸਿੱਖਿਆ ਮੰਤਰੀ ਦੇ ਘਰ ਤੱਕ ਰੋਸ ਮਾਰਚ ਦੇ ਦੌਰਾਨ ਅਧਿਆਪਕਾਂ ਨੇ ਖਾਲੀ ਥਾਲੀਆਂ ਖੜਕਾ ਕੇ Punjab ਸਰਕਾਰ ਅਤੇ ਸਿੱਖਿਆ ਮੰਤਰੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ।
ਸੈਂਟਰ ਨੇ ਫੰਡ ਜਾਰੀ ਕਰ ਦਿੱਤਾ ਗਿਆ, Punjab ਸਰਕਾਰ ਜਾਰੀ ਨਹੀਂ ਕਰਦੇ ਪਏ, ਬਹਾਨਾ ਲਾ ਰਹੇ ਕਿ ਟੀਡੀਓ ਪਾਵਰ ਦਿੱਤੀ ਜਾ ਰਹੀ ਹੈ। ਦੱਸੋ ਕਿਹੜਾ ਇਹੋ ਜਿਹਾ ਕੰਮ ਹੈ ਜਿਹੜਾ ਟੀਡੀਓ ਪਾਵਰਾਂ ਦੇਣ ਲਈ ਦੋ ਤੋਂ ਤਿੰਨ ਮਹੀਨੇ ਹੋਰ ਲੱਗ ਸਕਦੇ ਜੀ? ਇਹ ਤੇ ਇੱਕ ਤਨਖਾਹ ਨਾ ਦੇਣ ਦੇ ਬਹਾਨੇ ਆ ਜੀ, ਔਰ ਅਸੀਂ ਆਪਣਾ ਹੱਕ ਲੈਣ ਆਏ ਆ, ਕੋਈ ਗਲਤ ਕੰਮ ਨਹੀਂ ਕਰ ਰਹੇ। ਛੇ ਛੇ ਮਹੀਨਿਆਂ ਤੋਂ ਸਾਡੇ ਪਰਿਵਾਰ ਇਕੱਲੇ ਕਮਾਉਣ ਵਾਲੇ ਆ। ਤੁਸੀਂ ਆਪ ਸੋਚ ਕੇ ਵੇਖੋ ਵੀ ਕਿੱਦਾਂ ਸਾਡਾ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ।
ਸੈਂਟਰ ਤੋਂ ਗ੍ਰਾਂਟ ਆਈ ਕਿੰਨੀ ਦੇਰ ਹੋ ਗਈ ਹੈ?
ਸੈਂਟਰ ਤੋਂ ਗ੍ਰਾਂਟ ਲਗਭਗ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਮੈਂ ਲੈ ਲਿਆ, ਐਸਐਸ ਸਾਹਿਬ ਮੇਰੇ ਨਾਲ ਨੇ। ਇਹ ਜਿਹੜਾ ਮੈਮੋਰੰਡਮ ਹੈ, ਆਪਾਂ ਡੀ ਸਾਹਿਬ ਨੂੰ ਭੇਜਾਂਗੇ। ਉਸ ਤੋਂ ਬਾਅਦ ਜੋ ਕਾਰਵਾਈ ਹੋਊਗੀ, ਉਹਦੇ ਬਾਰੇ ਚ ਉਹਨਾਂ ਨੂੰ ਦੱਸ ਦਿਆਂਗੇ।
ਸਰ, ਕੀ ਮੰਗਾਂ ਇਹਨਾਂ ਦੀਆਂ?
ਇਹਨਾਂ ਦੀਆਂ ਮੇਨ ਮੰਗਾਂ ਤੇ ਆਪਣੇ ਤਨਖਾਹ ਦੇ ਬਾਰੇ ਆ। ਕੋਈ ਇਹਨਾਂ ਦੱਸਿਆ ਕੋਈ ਸਤਾਈ ਹਜ਼ਾਰ ਟੀਚਰ ਜਿਹੜਾ ਕੋਈ ਆਪਣੇ ਟੀਚਰ ਜਾਂ ਜਿਹੜੇ ਮੁਲਾਜ਼ਮ ਜਿਹੜੇ ਰੈਗੂਲਰ ਕੀਤੇ, ਉਹਨਾਂ ਨੂੰ ਅਜੇ ਤੱਕ ਕੋਈ ਨਿਯੁਕਤੀ ਪੱਤਰ ਜਾਂ ਉਹਨਾਂ ਨੂੰ ਕੋਈ ਰੈਗੂਲਰ ਨਹੀਂ ਕੀਤਾ ਗਿਆ। ਇਹ ਵੀ ਮੰਗ ਉਹਨਾਂ ਦੀ ਲਿਖਿਆ। ਕੁਛ ਇਹਨਾਂ ਨੇ ਲਿਖਿਆ ਕਿ ਉਹ ਪਿਛਲੀ ਸਰਕਾਰ ਵੇਲੇ ਕੋਈ ਪਰਚੇ ਰਜਿਸਟਰਡ ਹੋਇਆ, ਕੈਂਸਲ।
ਅਸੀਂ ਐਸਐਸਏ ਔਰ ਰਮਸਾ ਦੇ ਮੁਲਾਜ਼ਮ ਇੱਥੇ ਇਕੱਠੇ ਹੋਏ ਹਾਂ ਸਾਰੇ ਅੱਜ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਲਾਸਟ ਛੇ ਮੰਥਸ ਤੋਂ ਸਾਡੀ ਸੈਲਰੀ ਜੋ ਹੈ ਨਹੀਂ ਆਈ ਹੈ। ਸਾਨੂੰ ਆਪਣੇ ਘਰਾਂ ਦੇ ਵਿੱਚ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅ, ਤੁਹਾਨੂੰ ਪਤਾ ਹੈ ਕਿ ਮਾਰਚ ਮਹੀਨਾ ਜਿਹੜਾ ਅਪ੍ਰੈਲ ਮਹੀਨਾ ਦਾ ਬੱਚਿਆਂ ਦੀ ਐਡਮਿਸ਼ਨਸ ਦਾ ਟਾਈਮ ਹੁੰਦਾ ਹੈ ਤੇ ਕਿੰਨਾ ਅ, ਖਰਚਾ ਔਰ ਹਰ ਇੱਕ ਫਾਈਨੈਂਸ਼ੀਅਲ ਈਅਰ ਹੁੰਦਾ ਹੈ। ਸਾਨੂੰ ਵੀ ਮਤਲਬ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਗਿਆ ਹੈਗਾ। ਸਾਡੇ ਭਰਾ ਜਿਹੜੇ ਸਿੰਗਲ ਅਰਨਿੰਗ ਹੈਂਡ ਹੈ, ਉਹਦੇ ਲਈ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਈ, ਅਸੀਂ ਸਮਝ ਸਕਦੇ ਹਾਂ। ਔਰ ਅ, ਇੰਨੀ ਜ਼ਿਆਦਾ ਪਰੇਸ਼ਾਨੀ ਹੈ ਤੇ ਅ, ਸਰਕਾਰ ਨੂੰ ਜ਼ਰੂਰ ਸਾਡੇ ਲਈ ਕੁਝ ਕਰਨਾ ਚਾਹੀਦਾ ਹੈ, ਜਿੰਨੀ ਜਲਦੀ ਹੋ ਸਕੇ। ਪਲੀਜ਼ ਪਲੀਜ਼ ਸਾਡੀਆਂ ਤਨਖਾਹਾਂ ਰਿਲੀਜ਼।
ਅੱਜ ਤੁਹਾਡੇ
ਇਹ ਕਹਿ ਰਹੇ ਹਾਂ ਕਿ ਸਾਨੂੰ ਅ, ਖਾਣੇ ਦੇ ਲਾਲੇ ਪੈ ਗਏ ਆ ਤੇ ਥਾਲੀਆਂ ਲੈ ਕੇ ਅਸੀਂ ਮੰਗ ਰਹੇ ਹਾਂ ਕਿ ਸਾਨੂੰ ਅ, ਜੋ ਹੈ ਰੋਟੀ ਦਿੱਤੀ ਜਾਏ, ਲੰਗਰ ਦੀ ਵਿਵਸਥਾ ਕੀਤੀ ਜਾਏ, ਤਾਂ ਅਸੀਂ ਤਾਂ, ਅ, ਤਾਂ ਹੀ ਅਸੀਂ ਅੱਜ ਥਾਲੀਆਂ ਲੈ ਕੇ ਆਏ ਹਾਂ।
ਰਮਸਾ ਅਧਿਆਪਕ ਯੂਨੀਅਨ, ਅੱਜ ਅਸੀਂ ਗੁਰਦਾਸਪੁਰ ਤੇ ਪਠਾਨਕੋਟ ਯੂਨੀਅਨ ਦੇ ਸਾਰੇ ਮੈਂਬਰਸ ਜਿਹੜੇ ਹੈ ਉਹ ਇਕੱਠੇ ਹੋ ਕੇ ਸਿੱਖਿਆ ਮੰਤਰੀ ਦੇ ਕੋਲ ਆਏ ਆ ਪੁੱਛਣ ਕਿ ਛੇ ਮਹੀਨੇ ਹੋ ਗਏ ਸਾਡੀਆਂ ਤਨਖਾਹਾਂ ਨਹੀਂ ਦਿੱਤੀਆਂ ਤੇ ਸਾਡਾ ਜਿਹੜਾ ਪ੍ਰਬੰਧ ਜਿਹੜਾ ਹੈ ਖਾਣੇ ਦਾ ਕੀਤਾ ਜਾਏ, ਜਾਂ ਤੇ ਫਿਰ ਸਾਡੇ ਵਾਸਤੇ ਇੱਥੇ ਲੰਗਰ ਲਗਾ ਦਿੱਤਾ ਜਾਏ, ਜਾਂ ਐਸਜੀਪੀਸੀ ਨੂੰ ਰਿਟਨ ਦੇ ਦਿੱਤਾ ਜਾਏ ਕਿ ਅਸੀਂ ਆਪਣੇ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਹੈ ਨਹੀਂ ਦੇ ਸਕਦੇ, ਉਹਨਾਂ ਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਤੇ ਤਾਂ ਕਿ ਐਸਜੀਪੀਸੀ ਜਿਹੜਾ ਹੈ ਸਾਡਾ ਲੰਗਰ ਦਾ ਪ੍ਰਬੰਧ ਕਰ ਸਕੇ। ਛੇ ਮਹੀਨੇ ਤੋਂ Punjab ਦੇ ਵੱਖ-ਵੱਖ ਸਕੂਲਾਂ ਵਿੱਚ ਸੌ ਸੌ ਕਿਲੋਮੀਟਰ ਤੇ ਆਪਾਂ ਕੰਮ ਕਰ ਰਹੇ ਆ, ਛੇ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਹੈ, ਘਰ ਦਾ ਗੁਜ਼ਾਰਾ ਚਲਾਉਣਾ ਔਖਾ ਹੋਇਆ ਪਿਆ ਹੈ। ਹੁਣ ਤਾਂ ਅਹ, ਦੁਕਾਨਾਂ ਵਾਲਿਆਂ ਨੇ ਰਾਸ਼ਨ ਦੇਣੋਂ ਵੀ ਇਨਕਾਰ ਕਰਤਾ ਹੈ। ਬੱਚਿਆਂ ਦੀ ਕਈਆਂ ਦੀ ਐਡਮਿਸ਼ਨਸ ਨਹੀਂ ਕਰਾਈ ਦੀਆਂ ਆਪਣੇ ਆਪਣੇ ਦੀਆਂ, ਔਰ ਸਕੂਲਾਂ ਵਾਲਿਆਂ ਨੂੰ ਕਿਹਾ ਸੀਗਾ ਕਿ ਸਾਨੂੰ ਜਦੋਂ ਤਨਖਾਹ ਮਿਲ ਜੇਗੀ, ਉਹ ਅਸੀਂ ਬੱਚਿਆਂ ਦੀ ਤਨਖਾਹ ਜਿਹੜੀ ਫੀਸ ਹੈ ਜਮ੍ਹਾਂ ਕਰਾ ਦਾਂਗੇ। ਸਕੂਲ ਵਾਲੇ ਸਾਨੂੰ ਨੋਟਿਸ ਤੇ ਨੋਟਿਸ ਭੇਜ ਰਹੇ ਆ, ਪਰ ਸਾਡੀ ਤਨਖਾਹ ਜਿਹੜੀ ਹੈ ਨਹੀਂ ਆ ਰਹੇ। ਬੱਚੇ ਵੀ ਸਾਨੂੰ ਬਾਰ-ਬਾਰ ਪੁੱਛ ਰਹੇ, "ਪਾਪਾ, ਆਪਕੀ ਤਨਖਾਹ ਕਬ ਆਏਗੀ?" ਪੁੱਛ ਪੁੱਛ ਕੇ ਉਹ ਵੀ ਥੱਕ ਗਏ ਨੇ। ਸਾਡੀ ਪੁਰਜੋਰ ਮੰਗ ਹੈ ਸਿੱਖਿਆ ਮੰਤਰੀ ਕੋਲੋਂ, ਇੱਕ ਮਹੀਨਾ ਪਹਿਲੇ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ, ਜਿਸ 'ਚ ਮੈਂਸ਼ਨ ਕੀਤਾ ਸੀ ਕਿ ਸਾਡੀ ਪੰਜ ਮਹੀਨੇ ਤਨਖਾਹ ਨਹੀਂ ਆਈ। ਹੁਣ ਉਹ ਤਨਖਾਹ ਆਏ ਛੇ ਮਹੀਨੇ ਹੋ ਗਏ ਹੈ। ਸਾਨੂੰ ਤਨਖਾਹ ਜਲਦੀ ਤੋਂ ਜਲਦੀ ਦਵਾਈ ਜਾਏ। ਜੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ ਤਾਂ ਸਾਨੂੰ ਸਿੱਖਿਆ ਮੰਤਰੀ ਮੀਟਿੰਗ ਦੇਣ ਤੋਂ ਵੀ ਇਨਕਾਰੀ ਹੈ। ਜੇ ਮੰਤਰੀ, ਜੇ ਕੋਈ ਅ- ਵਿਧਾਇਕ ਆਪਣੇ ਹਲਕੇ ਦੇ ਨੁਮਾਇੰਦਿਆਂ ਨੂੰ ਜਾਂ ਟੀਚਰਸ ਨੂੰ ਇੱਕ ਮੀਟਿੰਗ ਨਹੀਂ ਦੇ ਸਕਦੇ, ਤੇ ਮੇਰੇ ਖਿਆਲ 'ਚ ਉਹ ਫਿਰ ਇਸ ਤੋਂ ਅ, ਮਾੜਾ ਕੰਮ ਕੀ ਹੋ ਸਕਦਾ ਵਾ ਇੱਕ ਵਿਧਾਇਕ ਜਾਂ ਮੰਤਰੀ ਵਾਸਤੇ?
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web T V.
Audio Jungle.